ਕੀ ਕਿਹਾ? ਕਹਿੰਦਾ ਜੀ ਮੈਂ ਕਿਹਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਮੈਂ ਮੈਂਬਰ ਹਾਂ। 4 ਲੱਖ ਬੰਦਾ ਅਮਰੀਕਾ 'ਚ ਸਰਦਾਰ ਮਾਨ ਦਾ ਨਾਂ ਲੈ ਕੇ ਪੱਕਾ ਹੋਇਆ, 4 ਲੱਖ ਬੰਦਾ। ਅੱਜ ਵੀ ਸਰਦਾਰ ਮਾਨ ਦਾ ਨਾਂ ਲੈ ਕੇ ਲੋਕ ਅਮਰੀਕਾ 'ਚ ਪੱਕੇ ਹੋ ਰਹੇ ਨੇ, ਅੱਜ ਵੀ। ਜਿਹਨੂੰ ਅਸੀਂ ਛੱਜ 'ਚ ਪਾ ਕੇ ਛੱਟਦੇ ਆ, ਬਾਹਰਲੇ ਦੇਸ਼ ਇਹ ਕਹਿੰਦੇ ਵੀ ਯੈਸ, ਉਹ ਆਪਣੀ ਗੱਲ ਤੇ ਖੜਦਾ, ਉਹ ਆਪਣੇ ਸਿੱਖਾਂ ਦੇ ਦਰ ਘਰ ਦੀ ਗੱਲ ਕਰਦਾ, ਜਿਹੜੀ ਉੱਥੇ ਦੇ ਸੰਵਿਧਾਨ ਦੇ ਵਿੱਚ ਲਿਖੀ ਆ ਕਿ ਆਪਣੀ ਉਹ ਗੱਲ ਕਰ ਸਕਦਾ। ਲੋਕ ਓਪਨਲੀ ਇਸ ਦੀ ਗੱਲ ਕਰਦੇ ਨੇ। ਪਰ ਇਉਂ ਨਹੀਂ ਹੈ ਕਿ ਹਰ ਇੱਕ ਪੰਥ ਦੀ ਮਾੜੀ ਚੀਜ਼ ਲਈ ਸਿਮਰਨਜੀਤ ਸਿੰਘ ਮਾਨ ਜ਼ਿੰਮੇਵਾਰ। ਅੱਜ ਪੰਜਾਬ ਦੀ ਮੂਵਮੈਂਟ ਖਤਮ ਹੋਈ ਨੂੰ, 95 ਦੀ ਖਤਮ ਹੋਈ ਆ, 20 ਸਾਲ ਹੋ ਗਏ। ਅੱਜ ਵੀ ਮੁੰਡੇ ਜਿਹੜੇ ਇਲੀਗਲ ਬਾਰਡਰ ਟੱਪਦੇ ਆ, ਕਹਿੰਦੇ ਵੀ ਸਿਮਰਨਜੀਤ ਸਿੰਘ ਮਾਨ ਦਾ ਬੰਦਾ, ਉਹ ਕਹਿੰਦੇ ਵਰਕ ਪਰਮਿਟ ਦਿਓ ਇਹਨੂੰ। ਅੱਜ ਵੀ ਵਕੀਲ ਸਿਮਰਨਜੀਤ ਸਿੰਘ ਮਾਨ ਦੇ ਬਿਹਾਫ ਤੇ ਕੇਸ ਜਿੱਤਦੇ ਆ।